ਕੋਟ ਸ਼ੂਰ ਜਾਂ ਕੈ ਪ੍ਰਕਾਸ਼। ਇੱਕ ਨਹੀਂ, ਦੋ ਨਹੀਂ, ਕਿੰਨੇ? ਕਰੋੜਾਂ ਸੂਰਜ ਉਹ ਚੋਂ ਪ੍ਰਕਾਸ਼ ਹੁੰਦੇ ਨੇ। ਤੇ ਕੋਟ ਮਹਾਦੇਵ ਅਰ ਕਬਲਾਸ਼, ਕਹਿੰਦੇ ਕਰੋੜਾਂ ਹੀ ਮਹਾਦੇਵ ਤੇ ਕਰੋੜਾਂ ਹੀ ਕੈਲਾਸ਼ ਪਰਬਤ ਹੈ ਜਿਨ੍ਹਾਂ ਤੇ ਉਹ ਬੈਠ ਕੇ ਭਗਤੀ ਕਰਦੇ ਨੇ। ਕਰੋੜ ਕੋਟ ਮਹਾਦੇਵ ਹੀ ਨੇ ਤੇ ਕੋਟ ਹੀ ਕੀ ਹੈ? ਕੈਲਾਸ਼ ਪਰਬਤ ਨੇ। ਇੱਕ ਨਹੀਂ, ਦੋ ਨਹੀਂ ਹੈ। ਕੋਟ ਦੁਰਗਾ, ਆਪਾਂ ਮਾਤਾ ਦੁਰਗਾ ਨੂੰ ਪੂਜਦੇ ਆ ਨਾ, ਕੀ ਹੈ? ਮਾਤਾ ਦੁਰਗਾ ਨੂੰ। ਇੱਕ ਨਹੀਂ, ਕਰੋੜਾਂ ਦੁਰਗਾ ਕੀ ਕਰ ਰਹੀਆਂ ਨੇ? ਕੋਟ ਦੁਰਗਾ ਜਾਂ ਕੇ ਮਰਦਨ ਕਰੇ। ਮਰਦਨ ਹੁੰਦੇ ਕਿ ਉਹਦੇ ਚਰਨ ਝੱਸ ਰਹੇ, ਉਹਨਾਂ ਦੇ ਚਰਨਾਂ ਦੀ ਮਾਲਿਸ਼ ਕਰਦੀਆਂ ਪਈਆਂ ਨੇ। ਕੀ ਹੈ? ਕੋਟ ਦੁਰਗਾ ਜਾਂ ਕੇ ਮਰਦਨ ਕਰੇ, ਉਹਦੇ ਚਰਨ ਝੱਸ ਰਹੀਆਂ ਨੇ। ਮੈਂ ਸਿਰਫ ਤਾਂ ਹੀ ਆਪ ਸੰਗਤਾਂ ਨੂੰ ਬੇਨਤੀ ਇਹ ਕਰਦਾ ਹੁੰਦਾ ਹੈ ਕਿ ਇੱਦਾਂ ਡਿੱਗੋ ਨਾ ਕਦੀ ਵੀ। ਜਿਸ ਮਾਲਕ ਦੇ ਲੜ ਤੁਹਾਨੂੰ ਲੱਗੇ ਪਏ ਆ ਤੇ ਲਾਇਆ ਪਿਆ ਹੈ, ਉਹ ਬਹੁਤ ਵੱਡਾ ਜੇ। ਠੀਕ ਹੈ ਨਾ ਜੀ? ਕੋਈ ਤੁਹਾਨੂੰ ਕੁਛ ਨਹੀਂ ਕਰਨ ਲੱਗਾ। ਜਿੱਦਾਂ ਡਰ ਜਾਂਦੇ ਕਿ ਨਹੀਂ ਕਾਲਾ ਇਲਮ ਫਾਲਾ ਇਲਮ, ਕੁਛ ਨਹੀਂ ਹੁੰਦਾ ਇੱਥੇ। ਬਹੁਤ ਤਗੜਾ ਖੇਡ ਹੈ ਇਹ। ਆਓ ਬੇਨਤੀ ਕਰ ਰਹੇ ਹਾਂ, ਕੋਟ ਦੁਰਗਾ ਜਾਂ ਕੇ ਮਰਦਨ ਕਰੇ, ਬ੍ਰਹਮੇ ਕੋਟ ਵੇਦ ਉਚਰੈ। ਕਰੋੜਾਂ ਬ੍ਰਹਮੇ ਜਿਹੜੇ ਨੇ ਉਹ ਵੇਦਬਾਣੀ ਦਾ ਉਚਾਰਨ ਕਰਨ ਲੱਗੇ ਪਏ ਨੇ, ਉਸਤਤ ਕਰਦੇ ਪਏ ਨੇ। ਜੋ ਜਾਚੋ ਤਾਂ ਕੇਵਲ ਰਾਮ। ਪਾਤਸ਼ਾਹ ਜੀ ਨੇ ਇੱਥੇ ਸਮਝਾਇਆ ਹੈ ਸਾਨੂੰ। ਇਤਨੀਆਂ ਖੇਡਾਂ ਜੇ ਮਾਲਕ ਕਿਤੇ ਖੁਸ਼ ਹੋ ਗਿਆ ਤੇ ਤੈਨੂੰ ਜੇ ਦਿਖਾ ਦਵੇ ਫੇਰ, ਤੇ ਕਹਿੰਦੇ ਉੱਥੇ ਖੜੀ ਜੋ ਜਾਚੋ ਤੋ ਕੇਵਲ ਰਾਮ, ਤੂੰ ਕੇਵਲ ਇੱਕ ਸਿਰਫ ਓੰਕਾਰ ਤੇ ਖੜਾ ਰਹਿਣਾ ਹੈ, ਕੋਈ ਗੱਲ ਨਹੀਂ। ਜੋ ਜਾਚੋ ਤੋ ਕੇਵਲ ਰਾਮ, ਆਣ ਦੇਵ ਸਿਉ ਨਾਹੀ ਕਾਮ, ਔਰ ਮੇਰਾ ਕਿਸੇ ਦੇਵਤੇ ਨਾਲ ਕੋਈ ਕੰਮ ਨਹੀਂ ਹੈ। ਜੋ ਜਾਚੋ ਤੋ ਕੇਵਲ ਰਾਮ, ਆਣ ਦੇਵ ਸਿਉ ਨਾਹੀ ਕਾਮ।
ਕੋਟ ਚੰਦਰਮੇ, ਕਿੰਨੇ ਕੋਟ ਚਰੇ ਚਰਾਖ, ਇਹ ਕਰਦੇ ਨੇ ਚਾਨਣ, ਰਸ਼ਨਾਈ ਦਿੰਦੇ, ਠੰਡ ਦਿੰਦੇ ਨੇ। ਕਿਉਂਕਿ ਅਕਾਲ ਪੁਰਖ ਦੀ ਕੀ ਦੇਹ ਮੋਹ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਬ ਸਸ ਕਰੋਰ ਜਲੇਸ਼। ਉਹਦੀ ਦੇਹ ਕਿਹੋ ਜਿਹੀ ਹੈ ਪਰਮੇਸ਼ਰ ਦੀ, ਦੇਖੋ। ਠੀਕ ਹੈ ਨਾ ਜੀ। ਕੋਟ ਚੰਦਰਮੇ ਚਰੇ ਚਰਾਖ, ਸੁਰ ਤੇਤੀ ਸੌ ਜੀਵੇ ਪਾਕ, ਪਾਕ ਖਾਣਾ। ਕਹਿੰਦੇ ਉਹਦੀ ਇੱਕ ਇੱਕ ਪੰਗਤ ਦੇ ਵਿੱਚ ਤੇਤੀ ਤੇਤੀ ਕਰੋੜ ਬਹਿੰਦਾ ਹੈ ਛਕਣ ਵਾਸਤੇ। ਇਹ ਨਹੀਂ ਕਿਤੇ ਕਿ ਅਸੀਂ ਖਣੀ ਕਿੱਡਾ ਕੁ ਲੰਗਰ ਲਾ ਲਿਆ ਹੈ, ਕੁਛ ਵੀ ਨਹੀਂ ਹੈ। ਕੀ ਹੈ? ਠੀਕ ਹੈ ਨਾ ਜੀ। ਉੱਥੇ ਸੁਰ ਤੇਤੀ ਸੌ ਜਿਵੇਂ ਪਾਕ, ਨਵ ਗ੍ਰਹਿ ਕੋਟ ਠਾਡੇ ਦਰਬਾਰ। ਆਪਾਂ ਨੌ ਗ੍ਰਹਿ ਕਹਿੰਦੇ ਆ ਨਾ, ਪਾਤਸ਼ਾਹ ਕਹਿੰਦੇ ਇਹੋ ਜਿਹੇ ਨੌ ਗ੍ਰਹਿ ਕਰੋੜਾਂ ਨੇ ਬੋਲੋ, ਕਿਉਂਕਿ ਕਰੋੜਾਂ ਖੰਡ ਬ੍ਰਹਿਮੰਡ ਨੇ ਨਾ, ਅਸੀਂ ਤਾਂ ਇੱਕ ਦੇ ਵਿੱਚ ਦੇਖ ਰਹੇ ਹਾਂ। ਨਵ ਖੰਡ ਕੋਟ ਠਾਡੇ ਦਰਬਾਰ, ਉਸ ਦੇ ਦਰਬਾਰ ਦੇ ਉੱਤੇ ਖੜੇ ਨੇ ਹੱਥ ਜੋੜ ਕੇ ਸਭ। ਨਵ ਖੰਡ ਕੋਟ ਠਾਡੇ ਦਰਬਾਰ, ਉਸ ਦੇ ਦਰਵਾਜ਼ੇ ਦੇ ਉੱਤੇ ਖੜੇ ਨੇ। ਰਚਨਾ ਕੁਛ ਕਿਹੋ ਜਿਹੀ ਹੈ ਉਹਦੀ, ਠੀਕ ਹੈ ਨਾ ਜੀ। ਐਸੀ ਉਹਦੀ ਰਚਨਾ ਹੈ।